ਇੱਧਰ ਹੋ ਜਾ।
ਹਾਂ ਵੀ, ਕਿਵੇਂ ਆ?
ਠੀਕ ਹੈ ਜੀ।
ਹੋਰ ਠੀਕ ਆ?
ਵਧੀਆ।
ਆ ਚਾਰ ਦਿਨ। ਔਰ ਐਡਮਿਟ ਕਰਨ ਆ ਰਹੇ ਆ ਜ਼ਿਲ੍ਹਾ ਪਰਿਸ਼ਦ ਦੇ। ਸਾਡੇ ਦੋ ਕੈਂਡੀਡੇਟ ਆ, ਬਲਾਕ ਸਾਡਾ ਸਰੀਏ ਵਾਲਾ ਤੇ ਬੁਰਜ ਗਿੱਲ। ਅੱਜ ਜਮ੍ਹਾਂ ਕਰਾਤੇ ਆ। ਤੇ ਬਾਕੀ
ਕੀ ਕਹਿਣਾ ਚਾਹੋਗੇ, ਕਿੰਨਾ ਕੁ ਉਤਸ਼ਾਹ ਹੈਗਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਵਿਆਹ ਜਿੰਨਾ ਚਾਅ ਸਾਰੇ ਵਰਕਰ ਸਾਹਿਬਾਨਾਂ ਨੂੰ ਤੇ ਪੂਰੀ ਬੱਲੇ ਬੱਲੇ। ਉਧਰ ਰਾਮਪੁਰਾ ਫੂਲ ਵਿਖੇ ਆਪਣਾ ਬਲਾਕ ਸੰਮਤੀ ਦੇ ਪੇਪਰ ਅਸੀਂ ਐਡਮਿਟ ਕਰਾ ਰਹੇ ਹਾਂ ਤੇ ਪੂਰਾ ਉਤਸ਼ਾਹ ਹੈ।
ਸਾਰੇ ਵਰਕਰ ਤੁਹਾਡੇ ਜਿਹੜੇ, ਤਿਆਰੀ ਹੈ ਪੂਰੀ?
ਪੂਰੀ ਤਿਆਰੀ ਹੈ ਪੂਰੀ, ਵਧੀਆ ਲੋਕਤੰਤਰ ਤਰੀਕੇ ਨਾਲ ਚੋਣ ਲੜਾਂਗੇ। ਸਾਫ਼ ਸੁਥਰੀ ਅਸੀਂ ਚੋਣ ਲੜਦੇ ਹਾਂ। ਪਹਿਲਾਂ ਵੀ ਜਦੋਂ ਸਰਪੰਚੀ ਦੀਆਂ ਚੋਣਾਂ ਹੋਈਆਂ ਜਾਂ ਨਗਰ ਕੌਂਸਲ ਰਾਮਪੁਰਾ ਦੀ ਹੋਈਆਂ, ਅਸੀਂ ਪਹਿਲੀਆਂ ਸਰਕਾਰਾਂ ਵਾਂਗੂ ਨਹੀਂ ਵੀ ਧੱਕਾ ਕਰਾਂਗੇ। ਕੈਂਡੀਡੇਟ ਜਿੱਤ ਕੇ ਵੋਟਾਂ ਨਾਲ ਜਿੱਤਦੇ ਆ। ਮੁਬਾਰਕਬਾਦ ਆ, ਬਾਕੀ ਜਿੰਨੇ ਕੈਂਡੀਡੇਟ ਦੂਸਰੀਆਂ ਪਾਰਟੀਆਂ ਦੇ ਆਏ ਆ, ਉਹ ਵੀ ਮੈਦਾਨ ਚ ਆਉਣ ਤੇ ਲੋਕਾਂ ਨੇ ਫਤਵਾ ਦੇਣਾ।
ਕਿਵੇਂ ਲੱਗਦਾ ਜੀ, ਮੁੱਢ ਬੰਨ੍ਹਿਆ ਜਾਊ 2027 ਦਾ?
ਬੱਝ ਗਿਆ ਜੀ, ਬੱਝ ਗਿਆ, ਹਾਂ, ਬਹੁਤ ਉਤਸ਼ਾਹ, ਕਿਉਂਕਿ ਬਾਕੀ ਤਾਂ ਲੜੋ ਲੜਾਈਆਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਆ ਕਾਂਗਰਸ ਦੇ ਵਿੱਚ ਦੋ ਦੋ ਤੁਰੇ ਫਿਰਦੇ ਆ, ਉਹ ਕਹਿੰਦਾ ਮੈਂ ਚੋਣ ਨਿਸ਼ਾਨ ਲੈਣਾ, ਉਹ ਕਹਿੰਦਾ ਮੈਂ ਲੈਣਾ। ਇੱਕ ਪਾਸੇ ਉਹ ਅਕਾਲੀ ਭਾਜਪਾ, ਉੱਥੇ ਜਿਵੇਂ ਸਾਡੇ ਸੀਐਮ ਸਾਹਿਬ ਕਹਿੰਦੇ ਉੱਪਰ ਝੰਡਾ ਭਾਜਪਾ ਦਾ, ਥੱਲੇ ਕਾਂਗਰਸ ਦਾ। ਇੱਥੇ ਚੁੱਲ੍ਹਾ ਇੱਕ ਆ, ਪਰਾਤਾਂ ਦੋ ਆ, ਇੱਕ ਭਾਜਪਾ ਦੀ ਪਰਾਤ, ਇੱਕ ਅਕਾਲੀ ਦੀ ਪਰਾਤ ਆ। ਤਵਾ ਇੱਕ ਇੱਕ, ਉਹ ਰੋਟੀ ਲਾਹ ਲੈਂਦੇ, ਉਹ ਲੈਂਦੇ, ਉਹੀ 10 ਬੰਦੇ ਆ। ਤੜਕੇ ਜਾਂਦੇ ਨੇ ਵੱਡੇ ਜਿਹੜੇ ਪਿਤਾ ਜੀ ਆ ਉਹਨਾਂ ਦੇ ਸਤਿਕਾਰਯੋਗ, ਉਹਨਾਂ ਦੀ ਗੱਡੀ 'ਚ ਬੈਠੇ ਹੁੰਦੇ 10 ਬੰਦੇ, ਮੁੜ ਕੇ ਉੱਤਰ ਕੇ ਜੇ ਛੋਟਾ ਪੁੱਤਰ ਜਾਂਦਾ, ਉਹਨਾਂ ਦੀ ਗੱਡੀ 'ਚ ਉਹ 10 ਬੰਦੇ ਬਹਿ, ਸਮਝ ਨਹੀਂ ਆਉਂਦੀ ਚੋਣ ਕਿਵੇਂ ਲੜਨਗੇ।
ਮਲੂਕਾ ਵੀ ਪਹੁੰਚੇ ਹੋਏ ਆ, ਮਲੂਕਾ ਜੀ, ਉਹ ਕਹਿੰਦੇ ਜੇ ਧੱਕਾ ਨਾ ਹੋਇਆ ਤੇ ਅਸੀਂ ਵੀ ਲੈ ਜਾਵਾਂਗੇ, ਕਹਿੰਦੇ।
ਨਾ, ਧੱਕਾ ਪਹਿਲਾਂ ਕਦੋਂ ਕੀਤਾ ਸੀ?
ਕਹਿੰਦੇ ਸਰਕਾਰ ਧੱਕਾ ਕਰ ਸਕਦੀ ਹੈ।
ਤੇ ਇਹਨਾਂ ਨੂੰ ਆਦਤਾਂ ਪਈਆਂ ਧੱਕਾ ਕਰਨ ਦੀਆਂ। ਇਹਨਾਂ ਨੇ ਜਦੋਂ ਵੀ ਚੋਣਾਂ ਲੜੀਆਂ, ਧੱਕੇ ਨਾਲ, ਬਦਮਾਸ਼ੀ ਨਾਲ, ਬੂਥ ਕੈਪਚਰ ਕਰਕੇ ਜਿੱਤੇ ਆ, ਉਹਦਾ ਇੱਕ ਰਿਜ਼ਲਟ ਮਿਲਦਾ ਹੁੰਦਾ। ਜਦੋਂ ਧੱਕਾ ਕਰਕੇ ਆਪਾਂ ਇਲੈਕਸ਼ਨ ਲੜਾਂਗੇ, ਧੱਕੇ ਨਾਲ ਸਰਪੰਚ ਬਣਾ ਦਾਂਗੇ, ਧੱਕੇ ਨਾਲ ਬਲਾਕ ਸੰਮਤੀ ਮੈਂਬਰ ਬਣਾ ਦਾਂਗੇ, ਜ਼ਿਲ੍ਹਾ ਪਰਿਸ਼ਦ ਬਣਾ ਦਾਂਗੇ, ਉਹ ਲੋਕ ਫਿਰ 27 ਚ ਜਾਂ ਜਦੋਂ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਗੁੱਸਾ ਕੱਢਦੇ ਵੀ ਇਹਨਾਂ ਤੋਂ ਪਵਾ ਲਾ ਵੋਟ। ਅਸੀਂ ਪਹਿਲਾਂ ਗ੍ਰਾਮ ਪੰਚਾਇਤ ਦੀਆਂ ਚੋਣਾਂ ਲੜੀਆਂ, ਸਾਫ਼ ਸੁਥਰੀਆਂ ਚੋਣਾਂ ਲੜੀਆਂ, 16 ਸਰਬਸੰਮਤੀਆਂ ਕਰਾਈਆਂ ਸੀ ਤੇ ਇੱਕ ਦਿਨ ਵੀ ਇੱਕ ਵੀ ਰੌਲਾ ਨਹੀਂ ਪਿਆ। ਲੋਕ ਹੋਰ ਖੁਸ਼ ਹੋਏ ਆ। ਨਗਰ ਕੌਂਸਲ ਰਾਮਪੁਰੇ ਚੋਣ ਲੜੀਆਂ, ਸਾਫ਼ ਸੁਥਰੀਆਂ ਚੋਣਾਂ ਲੜੀਆਂ। ਮੇਰਾ ਇੱਕ ਕੈਂਡੀਡੇਟ 8 ਵੋਟਾਂ ਤੇ ਹਾਰਿਆ ਸੀ ਤੇ ਇਹਨਾਂ ਦੇ 80 ਤੇ ਹਾਰਦਾ ਤਾਂ ਵੀ ਧੱਕੇ ਨਾਲ ਜੇਤੂ ਕਰਾਰ ਦਿੰਦੇ, ਪਰ ਨਹੀਂ, ਸਾਫ਼ ਸੁਥਰੀਆਂ ਚੋਣਾਂ, ਇਹਨਾਂ ਦੇ ਤਪਾਏ ਹੋਏ ਲੋਕਾਂ ਨੇ ਖੁਸ਼ੀ ਮਨਾਈ ਆ ਵੀ ਪਹਿਲੀ ਵਾਰ ਸੁੱਖ ਸ਼ਾਂਤੀ ਨਾਲ ਚੋਣਾਂ ਹੋਈਆਂ। ਜੋ ਇਹਨਾਂ ਰੀਤ ਪਾਈ ਹੈ, ਤੋੜਤੀ ਹੈ ਰੀਤ। ਹਾਂ।
ਸੁੱਖ ਸ਼ਾਂਤੀ ਨਾਲ ਨਿਬੜਨੀ ਹੈ।
ਜੀ।
Thank you. ਤਾਂ ਬਿਲਕੁਲ ਜੀ।